ਤੇ ਜਿਹੜੇ ਮਤਲਬ ਕੋਈ ਨੌਜਵਾਨ ਇਸ ਦਲਦਲ ਦੇ ਵਿੱਚ ਧਸੇ ਹੋਏ ਨੇ, ਪੀੜਤ ਨੇ, ਜਾਂ ਆਪਾਂ ਨੂੰ ਇਹ ਕਹਿ ਲਓ ਵੀ ਸਾਡੇ ਜਿਹੜੇ ਮੁੱਖ ਮੰਤਰੀ ਨੇ ਪੰਜਾਬ, ਉਹ ਵੀ ਇਹ ਕਹਿੰਦੇ ਹੁੰਦੇ ਨੇ ਵੀ ਕਈ ਨੌਜਵਾਨ ਜਿਹੜੇ ਨੇ ਉਹ ਇਸ ਦਲਦਲ ਦੇ ਵਿੱਚ ਕਿਸੇ ਕਾਰਨਾਂ ਕਰਕੇ ਫਸੇ ਹੋਏ ਨੇ, ਵੀ ਉਹਨਾਂ ਦੇ ਪ੍ਰਤੀ ਕੀ ਆ? ਜੇ ਕੋਈ ਪੰਚਾਇਤ ਕੋਲੇ ਆਉਂਦੇ ਨੇ ਉਹ ਨੌਜਵਾਨ ਜਾਂ ਤੁਹਾਡੇ ਕੋਲ ਜਾਂਦੇ ਨੇ, ਉਹਨਾਂ ਦਾ ਕੋਈ ਇਲਾਜ ਕੋਈ ਸਰਕਾਰ ਵੱਲੋਂ ਜਾਂ ਕੋਈ?
ਬਿਲਕੁਲ ਜੀ, ਇਸ ਦੇ ਖਾਸ ਤੌਰ ਤੇ ਜਿਵੇਂ ਕਿ ਅਸੀਂ ਲੁਧਿਆਣਾ ਦਿਹਾਤੀ 'ਚ ਅਸੀਂ ਪੋਸਟਡ ਆ, ਸੋ ਸਾਡੇ ਜਗਰਾਉਂ ਵਿਖੇ ਇੱਕ ਬਹੁਤ ਵੱਡਾ ਰੀਹੈਬਿਲਿਟੇਸ਼ਨ ਸੈਂਟਰ ਜਿਸ ਦੇ ਤਹਿਤ ਸਾਡੇ ਵੱਲੋਂ ਬਿਲਕੁਲ ਕਲੀਅਰ ਡਾਇਰੈਕਸ਼ਨ ਨੇ, ਜੋ ਨਸ਼ਾ ਵੇਚਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਪਰ ਜੋ ਨਸ਼ਾ ਕਰਨ ਦੇ ਆਦੀ ਨੇ, ਉਹ ਤਾਂ ਖੁਦ ਇੱਕ ਤਰ੍ਹਾਂ ਦੇ ਮਰੀਜ਼ ਨੇ।
ਠੀਕ ਹੈ ਜੀ।
ਸੋ ਉਹਨਾਂ ਬੰਦਿਆਂ ਨੂੰ ਅਸੀਂ ਰੀਹੈਬਿਲਿਟੇਟ ਕਰਾਂਗੇ, ਉਹਨਾਂ ਨੂੰ ਸਾਡੇ ਕੋਲ ਨਿਸ਼ਚਿੰਤ ਹੋ ਕੇ ਖੁਦ ਸਾਡੇ ਕੋਲ ਆਉਣ। ਜਿਵੇਂ ਕਿ ਅਸੀਂ ਪਿਛਲੇ ਦਿਨੀ ਇੱਕ ਹਲਵਾਰੇ ਦੇ ਨੌਜਵਾਨ ਨੂੰ ਐਡਮਿਟ ਕਰਾਇਆ ਵਾ, ਜੋ ਕਿ ਇਸ ਟਾਈਮ ਜੇਰੇ ਇਲਾਜ ਆ। ਉਸ ਚੀਜ਼ ਦੇ ਵਿੱਚ ਕੋਈ ਸਜ਼ਾ ਨਹੀਂ ਹੈ, ਕੋਈ ਨਹੀਂ ਹੈ। ਤੁਹਾਨੂੰ ਬਿਲਕੁਲ ਚੰਗੇ ਤਰੀਕੇ ਨਾਲ ਜਿੰਨੇ ਮਹੀਨੇ ਦਾ ਕੋਰਸ ਆ ਪੂਰਾ ਕਰਵਾ ਕੇ ਨਸ਼ਾ ਛੁਡਵਾਇਆ ਜਾਊਗਾ। ਸੋ ਅੱਜ ਸਾਨੂੰ ਪੱਖੋਵਾਲ ਪਿੰਡ ਤੋਂ ਵੀ ਕਈ ਬੰਦੇ ਸਾਹਮਣੇ ਆਏ ਨੇ ਜੋ ਨਸ਼ਾ ਛੱਡਣਾ ਚਾਹੁੰਦੇ ਨੇ।
ਠੀਕ ਹੈ ਜੀ।
ਸੋ ਉਹਨਾਂ ਬੰਦਿਆਂ ਨੂੰ ਵੀ, ਨੌਜਵਾਨਾਂ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਕਿ ਕੋਰਟ ਦੇ ਆਰਡਰ ਕਰਾ ਕੇ ਉਹਨਾਂ ਨੂੰ ਅਸੀਂ ਰੀਹੈਬਿਲਿਟੇਸ਼ਨ ਸੈਂਟਰ 'ਚ ਐਡਮਿਟ ਕਰਾਵਾਂਗੇ ਤੇ ਬਹੁਤ ਜਲਦੀ ਤੁਹਾਡੇ ਸਾਹਮਣੇ ਨਸ਼ਾ ਛੱਡ ਕੇ ਵੀ ਆਉਣਗੇ। ਸੋ ਜੇ ਕੋਈ ਨਸ਼ਾ ਕਰਦਾ ਵਾ, ਉਸ ਦੇ ਖਿਲਾਫ ਕੋਈ ਸਜ਼ਾ ਨਹੀਂ, ਬਲਕਿ ਤੁਸੀਂ ਸਾਨੂੰ ਸਾਡੇ ਧਿਆਨ ਵਿੱਚ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਅਸੀਂ ਐਡਮਿਟ ਕਰਾ ਕੇ ਉਹਨਾਂ ਨੂੰ ਨਸ਼ਾ ਮੁਕਤ ਕਰ ਸਕੀਏ।
ਤੇ।